ਆ ਜਿਹੜੇ ਮੈਂ ਪਿੰਡ ਆਈ ਆ, ਇਹਦਾ ਨਾਮ ਆ ਚੱਕ ਸਰਕਾਰ, ਨਹੀਂ ਸੌਰੀ ਸੌਰੀ, ਹਾਂ, ਚੱਕ ਸਰਕਾਰ ਮੌਜੀ ਬਹਾਦਰ ਕੇ। ਧਿਆਨ ਇੱਧਰ ਆਈ ਓਏ ਛੋਟੂ, ਹੈਲੋ, ਇੱਧਰ। ਤੇ ਨਾਮ ਕੀ ਆ? ਹੂੰ, ਨਾਮ ਕੀ ਆ? ਵੰਸ਼। ਟੌਫੀ ਖਾਣੀ ਆ? ਖਾਣੀ ਆ? ਚਲ ਫੋਨ ਫੜ ਫਿਰ, ਮੈਂ ਟੌਫੀ ਕੱਢਾਂ। ਫੜ ਕੇ ਰੱਖ, ਮੈਂ ਤੈਨੂੰ ਟੌਫੀ ਕੱਢ ਕੇ ਦਿੰਦੀ ਆ। ਆਈ ਕੈਮਰੇ ਦਾ ਹੱਥ ਰੱਖਤਾ ਮੈਨੂੰ ਲੱਭਣੀਆਂ ਪੈਣੀਆਂ, ਗੁੰਮ ਹੋ ਗਈਆਂ। ਜੇ ਨਾ ਹੋਈ ਫਿਰ ਆ ਲੈ। Thank you ਬੋਲ। Thank you. Thank you. School ਜਾਣਾ? ਕਿਹੜੀ ਕਲਾਸ ਆ ਵਾਲੇ? ਕਿਹੜੀ ਕਲਾਸ ਹੈ? ਪਤਾ ਨਹੀਂ। ਕਲਾਸ ਤਾਂ ਨਹੀਂ ਪਤਾ। ਹੂੰ, ਨਹੀਂ ਪਤਾ। ਅੱਛਾ ਚਲੋ ਠੀਕ ਹੈ, ਚੱਲਦੇ ਆ। ਇਹ ਛੋਟਾ ਜਿਹਾ ਪਿੰਡ ਸੀ ਵੀਹ ਘਰਾਂ ਦਾ। ਤੇ ਬਾਏ ਬਾਏ। ਇਹ ਆ ਪਿੰਡ ਸ਼ਾਂਗਾ ਰਾਏ ਉਤਾੜ, ਚੱਕ ਸਰਕਾਰ ਤੋਂ ਬਾਅਦ ਆਉਂਦਿਆਂ ਹੋਏ। ਅੱਛਾ, ਸਹੀ ਹੈ, ਸਹੀ ਹੈ। ਜਾਣਾ ਕਿੱਧਰ ਇਹ ਤਾਂ ਪਤਾ ਨਹੀਂ, ਕਿੱਧਰ ਨੂੰ ਜਾਏਂਗੇ।
ਇੱਧਰ ਨੂੰ ਹੀ ਜਾਵਾਂ। ਇੱਕ ਵਾਰੀ ਪਹਿਲਾਂ ਵੀ ਇੱਥੇ ਆਏ ਸੀ ਤੇ ਇੱਥੇ ਡਿੱਗੇ ਸੀ, ਆਹ ਜਗ੍ਹਾ ਤੇ ਸਲਿੱਪ ਹੋ ਗਈ। ਹਾਲ ਹੁਣ ਵੀ ਉਹੀ ਹੈ। ਆਏ ਹੋਏ ਹੋਏ ਹੋਏ, ਡਿੱਗ ਗਏ, ਬੇੜਾ ਤਰ ਗਿਆ। ਇਦਾਂ ਦੇ ਘਰ ਆ, ਰਾਹ ਵੀ ਇਦਾਂ ਦੇ ਆ। ਪਾਣੀ ਪਤਾ ਨਹੀਂ ਮਤਲਬ ਨਾਲੀਆਂ ਵਾਲਾ ਹੀ ਆ, ਉਛਲ ਉਛਲ ਕੇ ਆਇਆ ਜਾਂ ਘਰਾਂ ਚੋਂ ਸਫਾਈ ਕੀਤੀ ਨਹੀਂ ਉਹ ਵਾਲਾ ਆਇਆ। ਫੋਨ ਹੀ ਨਾ ਵੱਜ ਜੇ ਮੇਰਾ ਕੰਧ 'ਚ। ਪਾਰਲਰ ਵੀ ਹੈਗਾ ਇੱਥੇ, ਬੱਲੇ। ਹਾਂ, ਪਾਥੀਆਂ ਤਾਂ ਜ਼ਰੂਰੀ ਆ ਹਨਾ ਹਰ ਇੱਕ ਘਰ 'ਚ। ਡਾਕਟਰ ਦੀ ਦੁਕਾਨ ਵੀ ਹੈਗੀ ਆ। ਆ ਦੇ, ਅੱਜ ਐਤਵਾਰ ਹੈ ਨਾ, ਵਾਲ ਧੋਤੇ ਆ, ਕੇਸ਼ੀ ਇਸ਼ਨਾਨ ਕੀਤੇ ਇਹਨੇ। ਕਿਉਂ ਡਰ ਗਿਆ? ਇਹ ਅੱਖ 'ਚ ਪੈ ਗਿਆ ਕੁਛ ਮੇਰੇ। ਆ ਮੱਕੀ ਬੀਜਤੀ ਕਿਸੇ ਨੇ। ਹੂੰ ਅਗਾਂਹ ਸਕੂਲ ਆ ਗਿਆ, ਉਹ ਦੇਖਦੇ ਜੇ ਇੱਧਰ ਨੂੰ ਜਾਣਾ ਹੋਵੇ ਜਾ ਤਾਂ ਨਹੀਂ ਸਕਦੇ, ਜਾ ਵੀ ਸਕਦੇ ਉਹ ਪਿੰਡ ਨੂੰ ਜਾਂਦਾ ਹੋਣਾ ਰਾਸਤਾ। ਆਹ ਵਾ ਸਕੂਲ, ਹਾਂ ਇੱਥੇ ਲਿਖਿਆ ਸ਼ਾਂਗਾ ਰਾਏ ਹਿਠਾੜ ਬਲਾਕ ਗੁਰੂ ਹਰਸਹਾਏ ਦੇ ਵਿੱਚ ਆਉਂਦਾ ਫਿਰੋਜ਼ਪੁਰ। ਓਕੇ, ਉਹ ਛੋਟਾ ਸਕੂਲ ਹੋਣਾ ਫਿਰ, ਇਹ ਕਾਫੀ ਵੱਡਾ ਸਕੂਲ, ਸੋਹਣਾ ਵੀ ਲੱਗ ਰਿਹਾ ਕਾਫੀ। ਸਕੂਲ ਦੇ ਨਾਲ ਨਾਲ ਕੁਝ ਥੋੜੇ ਜਿਹੇ ਘਰ ਇੱਕ ਅੱਧੇ। ਆਹ ਦੇਖੋ ਕਿਉਂ ਪੰਪ ਹੈਗਾ ਇੱਥੇ, ਏਡੀ ਵੀ ਕਿਹੜੀ ਗੱਲ ਆ। ਅੱਗੇ ਆਉਣਾ ਪਿੰਡ ਗਜਨੀ, ਗਜਨੀ ਪਿੰਡ ਆ ਗਿਆ। ਆਹ ਬਾਜ਼ਾਰ ਆ ਗਜਨੀ ਵਾਲਾ ਲਿਖਿਆ ਹੋਇਆ ਨਾ। ਆਹ ਗੋਲ ਗੱਪੇ ਵਾਲਾ ਵੀ ਹੈਗਾ, ਖਾ ਲਈਏ ਚਲੋ। ਹੁਣ ਨਾ ਰੁਕੀ ਯਾਰ। ਗੋਲ ਗੱਪੇ ਤਾਂ ਖਾਦੇ ਪਰ ਗੋਲ ਗੱਪੇ ਤਾਂ ਖਾਦੇ ਪਰ ਟੇਸਟੀ ਨਹੀਂ ਸੀ, ਸਵਾਦ ਜਿਹਾ ਨਹੀਂ ਆਇਆ। ਮਿੱਠੇ ਸੀ ਨਾ, ਕਰਾਰੇ ਨਹੀਂ ਸੀ। ਕਾਫੀ ਤਕੜਾ ਬਾਜ਼ਾਰ ਆ ਪਿੰਡ ਦਾ। ਆ ਰਿਹਾ ਸਕੂਲ ਦੋਨਾਂ ਮੱਤੜ ਯਾਰ, ਗਜਨੀ ਵਾਲਾ ਲਿਖਿਆ ਸੀ। ਚਲ ਇਕੱਠੇ ਹੀ ਹੋਣੇ ਫਿਰ, ਜੁੜਵੇਂ ਪਿੰਡ ਆ ਇਹ। ਸਹੀ ਆ, ਸਹੀ ਆ। ਕਿੱਦਾਂ ਖੜਾ ਹੋਏ ਬਾਈ। ਆ ਆ ਗਿਆ ਨਾਲਾ ਪਿੰਡ ਦਾ। ਉਹ ਬੀਬੀਆਂ ਰੇਹੜੀ ਚਲਾ ਰਹੀਆਂ। ਅੱਛਾ ਸਹੀ ਆ। ਉੱਥੇ ਬੀਬੀਆਂ ਆਂਟੀਆਂ ਸੀ, ਇੱਥੇ ਅੰਕਲ ਨੇ ਹੈ। ਜੋੜੇ ਜੋੜੇ ਜਾਂਦੇ ਇਕੱਠੇ ਇਕੱਠੇ ਹੀ ਰੇਹੜੀਆਂ ਦੇ।
ਤੇ ਪਿੰਡ ਨੂੰ ਜਾਂਦੇ ਹੋਏ ਨਾਲ ਨਾਲ ਆ ਰਹੀ ਆ ਤਾਰ ਵੀ ਆ ਰਹੀ। ਦੂਜੀ ਸਾਈਡ ਆ ਪਾਕਿਸਤਾਨ ਤੇ ਇੱਧਰ ਆ ਭਾਰਤ punjab, ਜਿੱਥੇ ਮੈਂ ਜਾ ਰਹੀ ਹਾਂ। ਸੋ ਤੇ ਆਹ ਰਸਤਾ ਜਾਂਦਾ, ਉਹ ਕਿੱਧਰ ਗਿਆ, ਸਾਈਡ ਹੋ ਜਾ, ਲੰਘਣਾ ਮੈਂ। ਆਹ ਰਸਤਾ ਹੈ, ਬੜੀ ਸਿਆਣੀ ਉੱਡ ਗਈ। ਆਹ ਰਸਤਾ ਜਾਂਦਾ ਰਾਜਾ ਰਾਏ ਪਿੰਡ ਨੂੰ। ਸੋ ਚੱਲਦੇ ਆ ਮੈਂ ਰਾਜਾ ਰਾਏ। ਆਹ ਮੋਟਰ ਬੰਦ ਹੈ ਯਾਰ, ਪਾਣੀ ਪੀਣਾ ਸੀਗਾ। ਤੇ ਠੀਕ ਆ, ਫਿਰ ਮਿਲਦੇ ਆ ਪਿੰਡ ਜਾ ਕੇ, ਪਿੰਡ ਪਹੁੰਚ ਕੇ। ਤੇਰੀਆਂ ਪੂਛਾਂ ਹੀ ਉੱਡੀ ਜਾਂਦੀਆਂ। ਰਾਸਤਾ ਬਹੁਤ ਵਧੀਆ ਵਾ, ਕੋਈ ਟੁੱਟਾ ਨਹੀਂ ਹੈ, ਕੱਚਾ ਰਾਸਤਾ ਵੀ ਨਹੀਂ ਹੈ, ਪੱਕਾ ਰਾਸਤਾ ਵਾ। ਗਜਨੀ ਵਾਲੇ ਤੋਂ ਆਉਂਦਾ ਹੋਇਆ। ਇਸ ਤੋਂ ਅੱਗੇ ਪਿੰਡ ਆਉਣਾ ਵਾ ਫਾਲੂਵਾਲ, ਕੁਛ ਫੁੱਲਾਵਾਲ, ਹਾਂ। ਤੇ ਉਸ ਤੋਂ ਬਾਅਦ ਆਏਗਾ ਮੇਨ ਪਿੰਡ ਔਰ ਰਾਜਾ ਰਾਏ। ਇਹ ਦੋ ਪਿੰਡ ਆ, ਉਹ ਦੇਖਣੇ ਆ। ਤੇ ਇੰਟਰੋ ਤਾਂ ਸੱਚ ਮੈਂ ਕੀਤੀ ਨਹੀਂ, ਚਲੋ ਪਹਿਲਾਂ ਲੱਗਦੇ ਹੱਥ ਉਹੀ ਕਰੀਏ।
ਸੋ ਹੈਲੋ ਦੋਸਤੋ, welcome ਤੁਹਾਡਾ ਸਾਰਿਆਂ ਦਾ Sarb Gill ਚੈਨਲ ਤੇ, ਜਾਣੀ ਕਿ ਮੇਰੇ ਸਰਬ ਦੇ ਚੈਨਲ ਤੇ। ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ ਤੇ ਖੁਸ਼ ਹੋਵੋਗੇ ਤੇ ਘੈਂਟ ਹੋਵੋਗੇ। ਤੇ ਅੱਜ ਮੈਂ ਜਿੱਥੇ ਖੜੀ ਹਾਂ ਉਹ ਹੈ ਫਿਰੋਜ਼ਪੁਰ ਜ਼ਿਲ੍ਹੇ ਦਾ ਬਾਰਡਰ ਏਰੀਏ ਦਾ ਪਿੰਡ, ਜਿਹਦਾ ਨਾਮ ਆ ਰਾਜਾ ਰਾਏ, ਔਰ ਇੱਕ ਹੋਰ ਵੀ ਆ ਵਿੱਚ ਫਾਰੂ ਵਾਲਾ। ਮੈਂ ਫਾਲ ਫਾਲੂ ਵਾਲਾ ਪਤਾ ਨਹੀਂ ਕੁਛ ਇੱਦਾਂ ਬੋਲ ਰਹੀ ਸੀ, ਬਟ ਨਾਮ ਸੀਗਾ ਫਾਰੂ ਵਾਲਾ। ਤੇ ਇੱਕ ਅੱਧਾ ਪਿੰਡ ਹੋਰ ਆ ਡੋਨਾ ਮੱਤੜਕੇ। ਸੋ ਉਹ ਮੈਂ ਅੱਜ ਘੁੰਮ ਕੇ ਦੇਖਣੇ ਆ। ਤੇ ਪਿੱਛੇ ਇੱਕ ਮਿੰਟ, ਸੋ ਉਹ ਮੈਂ ਘੁੰਮ ਕੇ ਅੱਜ ਦੇਖਣੇ ਆ। ਤੇ ਆ ਜੋ ਮੇਰੇ ਪਿੱਛੇ ਲੱਗੀ ਹੈ ਫਰਜ਼ੀ ਤਾਰ ਆ। ਫਰਜ਼ੀ ਮਤਲਬ, ਓਹੋ ਧੂੰਆਂ ਬਾਲਦਾ। ਫਰਜ਼ੀ ਮਤਲਬ ਕਿ ਨਕਲੀ, ਸੌਰੀ, ਪਹਿਲਾਂ ਹੁੰਦੀ ਸੀ ਇੱਥੋਂ ਤੱਕ ਬਾਰਡਰ, ਹੁਣ ਇੱਥੋਂ ਜਾ ਕੇ ਥੋੜਾ ਇੱਕ ਕਿਲੋਮੀਟਰ ਦੂਰ ਹੋ ਗਿਆ, ਇੱਕ ਨਹੀਂ ਡੇਢ ਕਿਲੋਮੀਟਰ, ਅੱਧੇ ਕਿਲੋਮੀਟਰ ਤੇ ਸਤਲੁਜ ਦਰਿਆ ਵਾ। ਤੇ ਦਰਿਆ ਵੀ ਹੁਣ ਜਿਹੜਾ ਵਾ ਉਹ ਪੱਟ ਦਿੱਤਾ, ਉਹਦੇ ਆ ਲੱਗੇ ਹੋਏ ਜਿਹੜੇ ਢੋਲ ਦੇ ਪੁਲ ਬਣਿਆ ਸੀ ਢੋਲਾਂ ਵਾਲਾ, ਤੇ ਉਹ ਹੁਣ ਹਟਾ ਦਿੱਤਾ ਇਹਨਾਂ ਨੇ, ਦੂਸਰਾ ਵਾ ਥੋੜਾ ਦੂਰ ਆ। ਜੇ ਮੈਨੂੰ ਵੈਸੇ ਲੇਟ ਹੋ ਗਿਆ ਨਾ ਹੋਇਆ ਤੇ ਮੈਂ ਉਹ ਵੀ ਦਿਖਾਉਂਗੀ। ਤੇ ਚਲੋ ਠੀਕ ਆ, ਆ ਪਹਿਲਾਂ ਬਾਰਡਰ ਲਾਈਨ ਇੱਥੋਂ ਤੱਕ ਹੁੰਦੀ ਸੀ, ਹੁਣ ਥੋੜੀ ਅਗਾਂਹ ਤੱਕ ਹੈ, ਇਸ ਲਈ ਮੈਂ ਇੱਥੇ ਘੁੰਮ ਰਹੀ ਹਾਂ, ਨਹੀਂ ਤਾਂ ਨਹੀਂ ਤਾਂ ਘੁੰਮ ਨਹੀਂ ਸਕਦੇ। ਸੋ ਚਲੋ ਠੀਕ ਆ, ਮਿਲਦੇ ਆ ਪਿੰਡ ਜਾ ਕੇ। ਤੇ ਓਕੇ, ਆ ਮੇਰੇ ਪਿੱਛੇ ਗੇਟ ਵੀ ਆ, ਪਹਿਲਾਂ ਇਹੀ ਗੇਟ ਹੁੰਦਾ ਸੀ, ਹੁਣ ਇਹ ਗੇਟ ਖੁੱਲ੍ਹਾ ਹੈ, ਆ ਜਾ ਸਕਦੇ ਆ, ਪਰ ਜਿਹੜਾ ਮੇਨ ਗੇਟ ਆ ਉਹ ਹਜੇ ਵੀ ਬੰਦ ਹੀ ਨੇ, ਉਹ 'ਚ ਆਪਾਂ ਨਹੀਂ ਆ ਜਾ ਸਕਦੇ। ਤੇ ਇਹ ਕਿੱਡਾ ਵੱਡਾ ਰੁੱਖ ਇੱਥੇ ਲੱਗਾ ਹੋਇਆ ਹੈ। ਆ ਕੋਈ ਪੱਠਿਆਂ ਵਾਲੀ ਗੰਢ ਇੱਥੇ ਛੱਡ ਗਿਆ, ਚੱਕ ਕੇ ਨਾ ਲੈ ਲਈਏ, ਔਰ ਹੀ ਲੈ ਕੇ ਜਾ ਸਕਦੇ ਵੈਸੇ, ਕਿਸੇ ਨੂੰ ਵੀ ਪਤਾ ਲੱਗਣਾ। ਚਲੋ ਚੱਲਦੇ ਆ ਪਿੰਡ। ਪਿੰਡ ਜਾਣਾ ਕਿ ਦਰਿਆ? ਠੀਕ ਆ। ਆ ਇੱਥੇ ਕੁਛ ਲਿਖਿਆ, Mahatma Gandhi National Rural Employment, okay, ਦੋ ਹਜ਼ਾਰ ਪੰਜ ਦਾ। ਤੇ ਅੱਖ 'ਚ ਪੈ ਗਿਆ ਕੁਛ, ਸਵੈਲਿੰਗ ਹੋ ਗਈ, ਪਤਾ ਨਹੀਂ ਮੱਛਰ ਪੈ ਗਿਆ, ਚਲ ਕੋਈ ਨਾ।
ਆਹ ਵਾ ਰਾਸਤਾ ਤੇ ਰਾਸਤੇ ਤੇ ਜਾਂਦੀ ਹੋਈ ਮੈਂ, ਹਵਾ ਦੀ ਆਵਾਜ਼ ਸ਼ਾਇਦ ਜ਼ਿਆਦਾ ਆ ਰਹੀ ਹੋਊਗੀ ਕਿਉਂਕਿ ਮੈਂ ਇਸ ਟਾਈਮ ਮਾਈਕ ਨਹੀਂ ਲਗਾਏ, ਮੇਰਾ ਦਿਲ ਨਹੀਂ ਕੀਤਾ। ਕਿੰਨਾ ਸੋਹਣਾ ਹੈ, ਫਲਾਵਰ ਲੱਗੇ ਆ ਰੈੱਡ ਰੈੱਡ ਕਲਰ ਦੇ। ਤੇ ਇੱਧਰ ਬੀਐਸਐਫ ਚੌਂਕੀ, ਸੋ ਜ਼ਿਆਦਾ ਨਹੀਂ ਦਿਖਾਉਂਗੀ ਮੈਂ। ਜੋਗਿੰਦਰ ਆਹ ਟੁੱਟ ਗਿਆ ਟਰਾਂਸਫਾਰਮ, ਇਹ ਕਿਵੇਂ ਵਿਚਾਰਾ ਵਿੰਗਾ ਜਿਹਾ ਹੋਇਆ ਫਿਰਦਾ, ਟੁੱਟ ਗਿਆ। ਇਹਨੂੰ ਵੀ ਸਹੀ ਕਰਨਗੇ ਕਿਸੇ ਟਾਈਮ, ਇਹਦਾ ਵੀ ਟਾਈਮ ਆਊਗਾ ਠੀਕ ਕਰਨ ਦਾ। ਤੇ ਪਹੁੰਚ ਚੱਲੇ ਆ ਪਤਾ ਨਹੀਂ ਕਿਹੜਾ ਪਿੰਡ, ਫਾਰੂ ਵਾਲਾ ਜਾਂ ਫਿਰ ਡੋਨਾ ਮੱਤੜ ਕੇ ਜਾਂ ਫਿਰ ਰਾਜਾ ਰਾਏ, ਕੋਈ ਤਾਂ ਹੋਏਗਾ ਹੀ। ਇਹ ਪਿੰਡ ਦੇਖ ਕੇ ਨਾ, ਛੋਟੇ ਛੋਟੇ ਪਿੰਡ ਹੀ ਆ, ਤੇ ਇਹ ਪਿੰਡ ਦੇਖ ਕੇ ਫਿਰ ਜਾਣਾ ਵਾਪਸ ਮਮਦੋਟ ਅਤੇ ਮਮਦੋਟ ਤੋਂ ਫਿਰੋਜ਼ਪੁਰ ਤੇ ਫਿਰੋਜ਼ਪੁਰ ਤੋਂ ਘਰ। ਤੇ ਟਾਈਮ ਹੋ ਗਿਆ ਬਹੁਤ ਜ਼ਿਆਦਾ, ਸਾਢੇ ਪੰਜ ਦਾ। ਜਲਦੀ ਤੋਂ ਜਲਦੀ ਪਿੰਡ ਨੂੰ ਘੁੰਮ ਲਈਏ, ਕਿਉਂਕਿ ਇੱਥੇ ਰਹਿ ਵੀ ਨਹੀਂ ਸਕਦੇ, ਰਹਿਣ ਨੂੰ ਕੋਈ ਜਾਣਦਾ ਹੀ ਨਹੀਂ ਹੈ। ਵੈਸੇ ਰੱਖ ਵੀ ਲੈਣਗੇ, ਏਡੇ ਵੀ ਮਾੜੇ ਲੋਕ ਨਹੀਂ ਆ, ਬਟ ਕਿਉਂ ਕਿਸੇ ਨੂੰ ਐਵੇਂ ਖੇਚਲ ਦੇਣੀ। ਆ ਵੀ ਵਿੰਗੀਆਂ ਇਹ, ਅੱਛਾ ਡਿਜ਼ਾਈਨ, ਓਕੇ। ਆ ਫੁੱਲ ਬਹੁਤ ਸੋਹਣੇ ਲੱਗੇ ਹੋਏ ਆ, ਪਤਾ ਨਹੀਂ ਕਿਹੜੇ ਆ, ਨਾਮ ਨਹੀਂ ਪਤਾ ਮੈਨੂੰ, ਜਿਹਨੂੰ ਪਤਾ ਹੋਏਗਾ ਜ਼ਰੂਰ ਦੱਸ ਦਿਓ। ਇਹ ਆ ਪਿੰਡ ਚੱਕ ਰਾਓਕੇ, ਜਿੱਥੇ ਮੈਂ ਰੁਕੀ ਆ। ਸਕੂਲ, ਸਰਕਾਰੀ ਸਕੂਲ, ਇੱਕ ਮਿੰਟ ਉੱਪਰੋਂ ਦੀ ਦਿਖਾਉਂਦੇ ਆ, ਅੰਦਰ ਤਾਂ ਜਾ ਨਹੀਂ ਸਕਦੀ। ਇਹ ਆ ਸਰਕਾਰੀ ਸਕੂਲ ਪਿੰਡ ਦਾ, ਜਿੱਥੇ ਕਿ ਇਸ ਟਾਈਮ ਲੋਕ ਲੱਗਾ ਹੋਇਆ ਹੈ। ਤੇ ਇਹ ਆ ਜੰਜ ਘਰ। ਤੁਸੀਂ ਸੋਚੋਗੇ ਮੈਨੂੰ ਕਿੱਦਾਂ ਪਤਾ, ਮੈਨੂੰ ਪਿੰਡ ਵਾਲਿਆਂ ਨੇ ਦੱਸਿਆ। ਤੇ ਜੋ ਕਿ ਪਹਿਲਾਂ ਹੁੰਦਾ ਸੀ, ਹੁਣ ਤਾਂ ਇਹਦੀ ਹਾਲਤ ਜਿਹੜੀ ਆ ਖਸਤਾ ਹੋ ਚੁੱਕੀ ਆ, ਇੱਦਾਂ ਸਾਰਾ ਕੁਛ ਟੁੱਟ ਟੱਟ ਗਿਆ। ਇੱਥੇ ਵਿਆਹ ਹੁੰਦੇ ਸੀਗੇ। ਸੋ ਤੇ ਇਹ ਨਾਲ ਹੀ ਆ ਆਂਗਣਵਾੜੀ, ਜਿੱਥੇ ਛੋਟੇ ਬੱਚੇ ਆਉਂਦੇ ਨੇ। ਮਤਲਬ ਇਹ ਤਿੰਨੇ ਚੀਜ਼ਾਂ ਸਰਕਾਰੀ ਇਕੱਠੀਆਂ ਹੀ ਬਣਾਈਆਂ ਹੋਈਆਂ ਨੇ। ਅੱਛਾ, ਮੇਨ ਗੇਟ ਉਹ ਆ ਸਕੂਲ ਦਾ, ਓਕੇ। ਸੋ ਆਂਗਣਵਾੜੀ ਸੈਂਟਰ ਆ ਇਹ, ਇਹ ਵੀ ਲੋਕ ਆ, ਅੰਦਰ ਨਹੀਂ ਜਾ ਸਕਦੇ। ਸੋ ਚਲੋ ਠੀਕ ਆ, ਚੱਲਦੇ ਆ ਨੈਕਸਟ। ਜਨਾਬ ਤਿੰਨ ਨਹੀਂ ਚਾਰ ਨੇ, ਜਲ ਘਰ ਵੀ ਸਰਕਾਰੀ ਹੈ। ਚਾਰ ਚੀਜ਼ਾਂ ਜਿਹੜੀਆਂ ਇਕੱਠੀਆਂ ਹੀ ਨੇ ਨਾਲ ਨਾਲ। ਚਲੋ ਫਿਰ ਇਹ ਆ ਸੀਨ ਇਸ ਪਿੰਡ ਦਾ। ਖੇਲਣ ਲੱਗੇ ਹੋ? ਕੀ ਕੀ ਖੇਡਣ ਲੱਗੇ ਹੋ? ਓਕੇ, ਖੇਡੋ ਫਿਰ।
ਸੋ ਇਹ ਸੀਗਾ ਪਿੰਡ ਚੱਕ ਰਾਓਕੇ। ਰਾਜਾ ਰਾਏ ਮੈਂ ਬੋਲਿਆ ਸੀ, ਪਰ ਉਹ ਪਿੰਡ ਹੈਗਾ ਸੀ, ਪਰ ਲੇਟ ਬਹੁਤ ਹੋ ਗਏ, ਕਿਸੇ ਹੋਰ ਟਾਈਮ ਦੇਖਾਂਗੇ। ਵੈਸੇ ਵੀ ਬੰਦਾ ਸੋਚਦਾ ਕੁਝ ਹੋਰ ਹੈ, ਹੁੰਦਾ ਕੁਝ ਹੋਰ ਹੀ ਹੈ, ਤੇ ਉਦਾਂ ਹੀ ਅੱਜ ਮੇਰੇ ਨਾਲ ਹੋਇਆ। ਸੋਚਿਆ ਸੀ ਕਿਹੜੇ ਪਿੰਡ ਦੀ ਬਣਾਉਣੀ ਹੈ, ਬਣ ਕਿਸੇ ਹੋਰ ਪਿੰਡ ਦੀ ਗਈ। ਚਲੋ ਕੋਈ ਗੱਲ ਨਹੀਂ। ਇਹ ਵੀ ਜਿਹੜਾ ਪਿੰਡ ਹੈ ਬਿਲਕੁਲ ਜਿਹੜਾ ਮੈਂ ਦੇਖਿਆ ਚੱਕ ਰਾਓਕੇ border ਤੇ ਹੀ ਆ। ਆਹ ਦੇਖੋ, ਆਹ ਘਰ ਆ ਤੇ ਇਹ ਬਿਲਕੁਲ ਤਾਰ ਦੇ ਨਾਲ ਨਾਲ ਆ ਘਰ border ਲਾਈਨ ਦੇ। ਛੋਟਾ ਜਿਹਾ ਪਿੰਡ ਹੈ ਤੇ ਠੀਕ ਹੈ ਫਿਰ। ਸੋ ਠੀਕ ਆ, ਫਿਰ ਮਿਲਦੇ ਹਾਂ ਇੱਕ ਹੋਰ ਨਵੇਂ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ, ਟੇਕ ਕੇਅਰ, ਖੁਸ਼ ਰਹੋ, ਰੱਬ ਰਾਖਾ। ਚੰਗਾ ਲੱਗਾ ਤਾਂ ਸਬਸਕ੍ਰਾਈਬ ਕਰਿਓ ਤੇ ਜੇ ਨਹੀਂ ਲੱਗਾ ਤਾਂ ਭਾਵੇਂ ਨਾ ਵੀ ਕਰਿਓ, ਵੈਸੇ ਫ੍ਰੀ ਆ, ਫ੍ਰੀ ਆਫ ਕਾਸਟ। ਤੋ ਸੋ ਤੋ ਕੀ ਬੋਲ ਰਿਹਾ, ਸੋ ਜਨਾਬ ਠੀਕ ਆ, ਮਿਲਦੇ ਹਾਂ ਫਿਰ ਇੱਕ ਹੋਰ ਨਵੇਂ ਵੀਡੀਓ ਦੇ ਵਿੱਚ ਤੇ ਬਾਏ ਬਾਏ, ਖੁਸ਼ ਰਹੋ, ਬਾਏ ਬਾਏ।